ਤੇ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਤਬੀਅਤ ਨਾਸਾਜ਼ ਨਜ਼ਰ ਆ ਰਹੀ ਹੈ ਤੇ ਦੋ ਤਿੰਨ ਦਿਨ ਦੇ ਲਈ ਯਾਤਰਾ ਵੀ ਸ਼ਾਇਦ ਟਾਲ ਦਿੱਤੀ ਗਈ ਹੈ।
ਅਜੇ ਤਾਂ ਗਰਮੀ ਵੀ ਨਹੀਂ ਆਈ ਜਦ ਪਹਿਲਾਂ ਬਿਮਾਰ ਹੋ ਗਏ।
ਮੇਰੇ ਡਾਇਰੀਆ ਹੋ ਗਿਆ ਜੀ ਕਹਿੰਦੇ, ਡਾਇਰੀਆ ਹੋ ਗਿਆ।
ਹਾਂ, ਇਹ ਬਿਮਾਰੀ ਬੜੀ, ਮੈਂ ਤਾਂ ਹੈਰਾਨ ਆ ਮੀਰਾਂ ਦੇ ਬੱਚਿਆਂ ਤੇ। ਇਹ ਸਰ ਕਾਕੇ ਨੇ ਚਾਰ ਦਿਨ ਅਜੇ ਧੁੱਪ ਪਈ ਨਹੀਂ, ਉੱਤੇ ਛਤਰੀ ਲਾਈ ਹੈ ਬਾਪੂ ਵਾਲੀ, ਸਮਝੇ ਦੀ ਗੱਲ। ਅਜੇ ਤੇ ਆਉਣਾ ਮਈ ਤੇ ਆਉਣੀ ਅਜੇ, ਅਜੇ ਤੇ ਦਿਹਾੜੀ ਦੀਆਂ ਪੰਦਰਾਂ ਪੰਦਰਾਂ ਵੀਹ ਵੀਹ ਮੀਟਿੰਗਾਂ ਅਸੀਂ ਕਰਨੀਆਂ। ਤੇ ਅੱਜ ਹੀ ਜੇ ਉਹ ਪੰਜਾਬੀ ਚ ਕੀ ਕਹਿੰਦੇ ਬਿਮਾਰੀ ਨੂੰ ਦੱਸ ਹੁਣ।
ਤੁਹਾਨੂੰ ਜ਼ਿਆਦਾ ਪਤਾ,
ਡਾਇਰੀਆ ਹੈ ਜੀ, ਇੰਗਲਿਸ਼ ਚ ਤਾਂ ਪਤਾ, ਇੰਗਲਿਸ਼ ਚ ਡਾਇਰੀਆ ਤਾਂ ਤੁਸੀਂ ਦੱਸ ਦਿਓ।
ਹਾਂ, ਪੰਜਾਬੀ ਚ ਵੀ ਦੱਸੋ ਨਾ।
ਤੁਸੀਂ ਦੱਸ।
ਪੰਜਾਬੀ ਚ ਕਹਿੰਦੇ ਵੀ ਟੱਟੀਆਂ ਲੱਗ ਗਈਆਂ ਬੰਦੇ ਨੂੰ। ਯਾਰ ਇਹ
ਯਾਰ ਰੀਲ
ਅਜੇ ਤਾਂ ਯਾਰ ਮੈਦਾਨ ਵੀ ਭਖਿਆ, ਟੱਟੀਆਂ ਪਹਿਲਾਂ ਹੀ ਲੱਗ ਗਈਆਂ। ਮੈਨੂੰ ਤਾਂ ਐਸਾ ਲੱਗਦਾ ਮੈਦਾਨ ਤੇ ਭਖਣ ਦੇ ਪਿਓ ਦੇ ਪੁੱਤੋ, ਗਾੜੀ ਆਓ ਤੇ ਭਗਵੰਤ ਮਾਨ ਦੇ ਅੱਗੇ ਜਾਓ, ਮਾਨ ਸਾਹਿਬ ਦੇ ਅੱਗੇ ਜਾਓ, ਤੁਹਾਨੂੰ ਪਹਿਲਾਂ ਹੀ ਯਾਰ ਮੈਂ ਤਾਂ ਹੈਰਾਨ ਆ ਕਿ ਮਤਲਬ ਹੁਣ ਪਤਾ ਨਹੀਂ ਇਹ ਸਰੀਰਕ ਟੱਟੀਆਂ ਨੇ ਕਿ ਪੋਲੀਟੀਕਲ ਟੱਟੀਆਂ ਨੇ।
ਅਰੇ ਚੱਲੇ ਵਧੀਆ
ਇਹ ਟੱਟੀਆਂ ਦਾ ਤਾਂ ਉਹ ਹੀ ਦੱਸ ਸਕਦੇ ਵੀ ਇਹ ਕਿਹੜੀਆਂ ਟੱਟੀਆਂ ਲੱਗੀਆਂ ਉਹਨਾਂ ਨੂੰ, ਪਰ ਮੈਨੂੰ ਲੱਗਦਾ ਪੋਲੀਟੀਕਲ ਟੱਟੀਆਂ ਜ਼ਿਆਦੀਆਂ, ਕਿਉਂਕਿ ਸਰਦਾਰਾਂ ਦੇ ਬੱਚੇ ਆ, ਕਾਕੇ ਆ, ਖਾਣ ਪੀਣ 'ਚ ਤਾਂ ਖਿਆਲ ਰੱਖਦੇ ਆ।
ਮਾਮਲਾ।
ਮੈਨੂੰ ਲੱਗਦਾ ਕਿ ਰਾਜਸੀ ਮਤਲਬ ਟੱਟੀਆਂ ਜਿਹੜੀਆਂ ਥੱਲਿਓ ਕੱਲ ਬੱਚਿਆਂ ਕੋ ਬੱਚਿਆਂ ਕੋਲੋਂ ਕੱਲ ਪ੍ਰਚਾਰ ਕਰਾਉਣ ਡੇ ਸੀ, ਮੇਰਾ ਕੰਮ ਨਿਬੜ ਗਿਆ ਅਕਾਲੀ ਦਲ ਦਾ ਵੀ, ਬੀਜੇਪੀ ਦਾ ਜਿੱਦਾਂ ਪੰਜਾਬ 'ਚ ਹੋ ਰਿਹਾ ਉਹ ਵੀ ਤੁਹਾਨੂੰ ਪਤਾ।
ਆ ਬਸ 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 ਕਰੋ, ਅੱਠ ਦਸ ਵਾਰੀ ਬੋਲ ਗਏ।
ਸੋ ਬਹੁਤ ਵਧੀਆ ਢੰਗ ਦੇ ਨਾਲ
ਟੈਂਪਰੇਚਰ ਦੇਖ ਕੇ ਆਉਂਦੇ ਆ ਜੀ ਕਹਿੰਦੇ।
ਬਹੁਤ ਵਧੀਆ।
ਸਰ ਉਹ ਪਹਿਲਾਂ ਸਾਰੀ ਦਿਹਾੜੀ ਦਾ ਉਹ ਤਾਪਮਾਨ ਚੈੱਕ ਕਰਦੇ ਆ। ਤੁਸੀਂ ਜਦ ਇੰਗਲਿਸ਼ ਦਾ ਬਹੁਤ ਹੀ ਬੋਲਿਆ ਕਰੋ, ਤਾਪਮਾਨ ਪਹਿਲਾਂ ਚੈੱਕ ਕਰਦੇ ਆ ਵੀ ਕਿੰਨਾ ਜੀ। ਜਿਹੜੇ ਬੰਦੇ ਜਿਹੜੇ ਲੀਡਰ ਤਾਪਮਾਨ ਨਾਲ ਚੱਲਦੇ ਆ ਕਿ ਅਸੀਂ ਚਾਲੀ ਡਿਗਰੀ ਤੇ ਚੱਲਣਾ ਕਿ ਬੱਤੀ ਤੇ ਚੱਲਣਾ ਕਿ ਛੱਬੀ ਤੇ ਚੱਲਣਾ, ਉਹਨਾਂ ਪਿਓ ਦੇ ਪੁੱਤਾਂ ਦੇ ਕਰਨਾ ਕੀ ਆ? ਸਮਝਦੇ ਕਿ ਨਹੀਂ ਗੱਲ? ਤਾਪਮਾਨ ਨੂੰ ਵੇਖ ਕੇ ਨਿਕਲਦੇ ਆ। ਜੇ ਤਾਪਮਾਨ ਸਹੀ ਆ ਫਿਰ ਕਹਿੰਦੇ ਚਲੋ ਜੀ ਪੰਜਾਬ ਬਚਾ ਲੈਂਦੇ ਆ। ਜੇ ਤਾਪਮਾਨ ਹੋ ਗਿਆ ਜ਼ਿਆਦਾ, ਗਰਮੀ ਜ਼ਿਆਦੀ, ਫਿਰ ਕਹਿੰਦੇ ਚਲੋ ਏਸੀ ਚੱਲਦੇ, ਛੱਡੋ ਪੰਜਾਬ ਦਾ ਕੀ। ਅਜੇ ਤੇ ਮੇਰਾ ਖਿਆਲ ਰਹਿੰਦੇ ਹੋਣਾ ਅੱਧਾ ਪੰਜਾਬ ਰਹਿੰਦਾ ਹੋਣਾ, ਤੇ ਪਤਾ ਨਹੀਂ ਹੋਰ ਕਿਹੜੀ ਕਿਹੜੀ ਬਿਮਾਰੀ ਆ ਜੇ। ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਤੰਦਰੁਸਤ ਕਰੇ, ਉਹ ਸਿਹਤ ਠੀਕ ਕਰਨ।
ਧਾਲੀਵਾਲ ਸਾਹਿਬ,
ਤੇ ਸਰ ਜਿਹੜੀ ਅਕਾਲੀ ਦਲ ਦੀ ਹਾਲਤ ਹੋ ਰਹੀ ਹੈ ਪੰਜਾਬ 'ਚ, ਆਪਣੇ ਅੱਖੀਂ ਦੇਖਣ ਜਰਾ ਵੀ ਕੀ ਹਾਲਤ ਹੋ ਰਹੀ ਹੈ।
ਧਾਲੀਵਾਲ।
ਤੇ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਤਬੀਅਤ ਨਾਸਾਜ਼ ਨਜ਼ਰ ਆ ਰਹੀ ਹੈ ਤੇ ਦੋ ਤਿੰਨ ਦਿਨ ਦੇ ਲਈ ਯਾਤਰਾ ਵੀ ਸ਼ਾਇਦ ਟਾਲ ਦਿੱਤੀ ਗਈ ਹੈ।
ਅਜੇ ਤਾਂ ਗਰਮੀ ਵੀ ਨਹੀਂ ਆਈ ਜਦ ਪਹਿਲਾਂ ਬਿਮਾਰ ਹੋ ਗਏ।
ਮੇਰੇ ਡਾਇਰੀਆ ਹੋ ਗਿਆ ਜੀ ਕਹਿੰਦੇ, ਡਾਇਰੀਆ ਹੋ ਗਿਆ।
ਹਾਂ, ਇਹ ਬਿਮਾਰੀ ਬੜੀ, ਮੈਂ ਤਾਂ ਹੈਰਾਨ ਆ ਮੀਰਾਂ ਦੇ ਬੱਚਿਆਂ ਤੇ। ਇਹ ਸਰ ਕਾਕੇ ਨੇ ਚਾਰ ਦਿਨ ਅਜੇ ਧੁੱਪ ਪਈ ਨਹੀਂ, ਉੱਤੇ ਛਤਰੀ ਲਾਈ ਹੈ ਬਾਪੂ ਵਾਲੀ, ਸਮਝੇ ਦੀ ਗੱਲ। ਅਜੇ ਤੇ ਆਉਣਾ ਮਈ ਤੇ ਆਉਣੀ ਅਜੇ, ਅਜੇ ਤੇ ਦਿਹਾੜੀ ਦੀਆਂ ਪੰਦਰਾਂ ਪੰਦਰਾਂ ਵੀਹ ਵੀਹ ਮੀਟਿੰਗਾਂ ਅਸੀਂ ਕਰਨੀਆਂ। ਤੇ ਅੱਜ ਹੀ ਜੇ ਉਹ ਪੰਜਾਬੀ ਚ ਕੀ ਕਹਿੰਦੇ ਬਿਮਾਰੀ ਨੂੰ ਦੱਸ ਹੁਣ।
ਤੁਹਾਨੂੰ ਜ਼ਿਆਦਾ ਪਤਾ,
ਡਾਇਰੀਆ ਹੈ ਜੀ, ਇੰਗਲਿਸ਼ ਚ ਤਾਂ ਪਤਾ, ਇੰਗਲਿਸ਼ ਚ ਡਾਇਰੀਆ ਤਾਂ ਤੁਸੀਂ ਦੱਸ ਦਿਓ।
ਹਾਂ, ਪੰਜਾਬੀ ਚ ਵੀ ਦੱਸੋ ਨਾ।
ਤੁਸੀਂ ਦੱਸ।
ਪੰਜਾਬੀ ਚ ਕਹਿੰਦੇ ਵੀ ਟੱਟੀਆਂ ਲੱਗ ਗਈਆਂ ਬੰਦੇ ਨੂੰ। ਯਾਰ ਇਹ ਅਜੇ ਤਾਂ ਯਾਰ ਮੈਦਾਨ ਵਿੱਚ ਭਖਿਆ, ਟੱਟੀਆਂ ਪਹਿਲਾਂ ਹੀ ਲੱਗ ਗਈਆਂ। ਮੈਨੂੰ ਤਾਂ ਐਸਾ ਲੱਗਦਾ ਮੈਦਾਨ ਤੇ ਭਖਣ ਦੇ ਪਿਓ ਦੇ ਪੁੱਤੋ, ਗਾੜੀ ਆਓ ਤੇ ਭਗਵੰਤ ਮਾਨ ਦੇ ਅੱਗੇ ਜਾਓ, ਮਾਨ ਸਾਹਿਬ ਦੇ ਅੱਗੇ ਜਾਓ। ਤੁਹਾਨੂੰ ਪਹਿਲਾਂ ਹੀ ਯਾਰ ਮੈਂ ਤਾਂ ਹੈਰਾਨ ਆ ਕਿ ਮਤਲਬ ਹੁਣ ਪਤਾ ਨਹੀਂ ਇਹ ਸਰੀਰਕ ਟੱਟੀਆਂ ਨੇ ਕਿ ਪੋਲੀਟੀਕਲ ਟੱਟੀਆਂ ਨੇ। ਇਹ ਟੱਟੀਆਂ ਦਾ ਤਾਂ ਉਹ ਹੀ ਦੱਸ ਸਕਦੇ ਵੀ ਇਹ ਕਿਹੜੀਆਂ ਟੱਟੀਆਂ ਲੱਗੀਆਂ ਉਹਨਾਂ ਨੂੰ, ਪਰ ਮੈਨੂੰ ਲੱਗਦਾ ਪੋਲੀਟੀਕਲ ਟੱਟੀਆਂ ਜ਼ਿਆਦੀਆਂ, ਕਿਉਂਕਿ ਸਰਦਾਰਾਂ ਦੇ ਬੱਚੇ ਆ, ਕਾਕੇ ਆ, ਖਾਣ ਪੀਣ 'ਚ ਤੇ ਖਿਆਲ ਰੱਖਦੇ ਆ। ਮੈਨੂੰ ਲੱਗਦਾ ਕਿ ਰਾਜਸੀ ਮਤਲਬ ਟੱਟੀਆਂ ਜਿਹੜੀਆਂ ਥੱਲਿਓ ਕੱਲ ਬੱਚਿਆਂ ਕੋ ਬੱਚਿਆਂ ਕੋਲੋਂ ਕੱਲ ਪ੍ਰਚਾਰ ਕਰਾਉਣ ਡੇ ਸੀ। ਮੇਰਾ ਕੰਮ ਨਿਬੜ ਗਿਆ ਅਕਾਲੀ ਦਲ ਦਾ ਵੀ, ਬੀਜੇਪੀ ਦਾ ਜਿੱਦਾਂ ਪੰਜਾਬ 'ਚ ਹੋ ਰਿਹਾ ਉਹ ਵੀ ਤੁਹਾਨੂੰ ਪਤਾ। ਸੋ ਬਹੁਤ ਵਧੀਆ ਢੰਗ ਦੇ ਨਾਲ
ਟੈਂਪਰੇਚਰ ਦੇਖ ਕੇ ਆਉਂਦੇ ਆ ਜੀ ਕਹਿੰਦੇ।
ਸਰ, ਉਹ ਪਹਿਲਾਂ ਸਾਰੀ ਦਿਹਾੜੀ ਦਾ ਉਹ ਤਾਪਮਾਨ ਚੈੱਕ ਕਰਦੇ ਆ। ਤੁਸੀਂ ਜਦ ਇੰਗਲਿਸ਼ ਦਾ ਬਹੁਤ ਹੀ ਬੋਲਿਆ ਕਰੋ। ਤਾਪਮਾਨ ਪਹਿਲਾਂ ਚੈੱਕ ਕਰਦੇ ਆ ਵੀ ਕਿੰਨਾ ਜੀ। ਜਿਹੜੇ ਬੰਦੇ, ਜਿਹੜੇ ਲੀਡਰ ਤਾਪਮਾਨ ਨਾਲ ਚੱਲਦੇ ਆ ਕਿ ਅਸੀਂ ਚਾਲੀ ਡਿਗਰੀ ਤੇ ਚੱਲਣਾ ਕਿ ਬੱਤੀ ਤੇ ਚੱਲਣਾ ਕਿ ਛੱਬੀ ਤੇ ਚੱਲਣਾ, ਉਹਨਾਂ ਪਿਓ ਦੇ ਪੁੱਤਾਂ ਦੇ ਕਰਨਾ ਕੀ ਆ? ਸਮਝਦੇ ਕਿ ਨਹੀਂ ਗੱਲ? ਤਾਪਮਾਨ ਨੂੰ ਵੇਖ ਕੇ ਨਿਕਲਦੇ ਆ। ਜੇ ਤਾਪਮਾਨ ਸਹੀ ਆ ਫਿਰ ਕਹਿੰਦੇ ਚਲੋ ਜੀ ਹੁਣ ਪੰਜਾਬ ਬਚਾ ਲੈਂਦੇ ਆ। ਜੇ ਤਾਪਮਾਨ ਹੋ ਗਿਆ ਜ਼ਿਆਦਾ, ਗਰਮੀ ਜ਼ਿਆਦੀ, ਫਿਰ ਕਹਿੰਦੇ ਚਲੋ ਏਸੀ ਚੱਲਦੇ, ਛੱਡੋ ਪੰਜਾਬ ਦਾ ਕੀ। ਅਜੇ ਤੇ ਮੇਰਾ ਖਿਆਲ ਰਹਿੰਦੇ ਹੋਣਾ, ਅੱਧਾ ਪੰਜਾਬ ਰਹਿੰਦਾ ਹੋਣਾ, ਤੇ ਪਤਾ ਨਹੀਂ ਹੋਰ ਕਿਹੜੀ ਕਿਹੜੀ ਬਿਮਾਰੀ ਆ ਜੇ। ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਤੰਦਰੁਸਤ ਕਰੇ, ਉਹ ਸਿਹਤ ਠੀਕ ਕਰਨ।
ਧਾਲੀਵਾਲ ਸਾਹਿਬ,
ਤੇ ਸਰ ਜਿਹੜੀ ਅਕਾਲੀ ਦਲ ਦੀ ਹਾਲਤ ਹੋ ਰਹੀ ਹੈ ਪੰਜਾਬ 'ਚ, ਆਪਣੇ ਅੱਖੀਂ ਦੇਖਣ ਜਰਾ ਵੀ ਕੀ ਹਾਲਤ ਹੋ ਰਹੀ ਹੈ।
ਧਾਲੀਵਾਲ ਸਾਹਿਬ।